ਚੱਲ।
ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ। ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਰੋਟੀ ਤੇਰੀ ਕਾਠ ਦੀ, ਰੋਟੀ ਤੇਰੀ ਕਾਠ ਦੀ, ਲਾਵੇ ਤੇਰੀ ਭੁੱਖ ਫਰੀਦਾ ਅਜੇ ਕਮਾਈ ਤੇਰੀ ਖੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ। ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ। ਜਿੰਨਾ ਖਾਧੀ ਚੋਪੜੀ, ਜਿੰਨਾ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ ਫਰੀਦਾ ਅਜੇ ਕਮਾਈ ਤੇਰੀ ਖੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਰੋਟੀ ਤੇਰੀ ਕਾਠ ਦੀ, ਰੋਟੀ ਤੇਰੀ ਕਾਠ ਦੀ, ਲਾਵੇ ਤੇਰੀ ਭੁੱਖ ਫਰੀਦਾ ਅਜੇ ਕਮਾਈ ਤੇਰੀ ਖੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਜਾ ਤੁਰ ਜਾ ਜੰਗਲਾਂ ਨੂੰ, ਪੱਲੇ ਬੰਨ੍ਹ ਲਾ ਕਾਠ ਦੀ ਰੋਟੀ। ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ। ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ। ਉਹ ਜੰਗਲ ਰੋਂਦੇ ਨੇ ਜਿਨ੍ਹਾਂ ਦੀ ਖਾ ਗਿਓ ਭਰੂ ਕੇ ਚੋਟੀ। ਉਹ ਜੰਗਲ ਰੋਂਦੇ ਨੇ ਜਿਨ੍ਹਾਂ ਦੀ ਖਾ ਗਿਓ ਭਰੂ ਕੇ ਚੋਟੀ। ਮਾਂ ਮੱਤਾਂ ਦਿੰਦੀ ਆ ਫਰੀਦਾ ਅਜੇ ਕਮਾਈ ਤੇਰੀ ਖੋਟੀ।